ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ 12ਵੀਂ। ਦੋਹਰਾ। ਸ੍ਰੀ ਗੁਰੂ ਦੀਨਾਨਾਥ ਜੀ ਚੜ੍ਹ ਘੋੜੇ ਪਰ ਆਪ, ਪਟਿਆਲੇ ਕੇ ਰਾਜ ਮੇਂ ਨਾਮ ਜਪਾਇਓ ਜਾਪ। ਚੌਪਈ। ਰਾਤੀ ਦਿਨ ਆਵੈ ਸਿੱਖ ਪਿਆਰੇ, ਕਰ ਦਰਸ਼ਨ ਬਾਂਛੈ ਫਲ ਚਾਰੇ। ਸ੍ਰੀ ਗੁਰੂ ਮਾਲਵੇ ਦੇਸ ਦੇਖ ਕੇ, ਹੋਏ ਪ੍ਰਸੰਨ ਪ੍ਰੀਤ ਪੇਖ ਕੇ। ਦੋਹਰਾ। ਬੈਠੇ ਮੱਧ ਦੀਵਾਨ ਮੇਂ ਸ੍ਰੀ ਗੁਰੂ ਦੀਨਾਨਾਥ, ਆਏ ਨਾਭੇ ਸ਼ਹਿਰ ਮੇਂ ਲੈ ਸਿੱਖ ਸਿੱਖਣੀ ਸਾਥ। ਸ੍ਰੀ ਗੁਰੂ ਮਹਾਰਾਜ ਕੇ ਚਰਨ ਕਮਲੋਂ ਪਰ ਇੱਕ ਸਿੱਖ ਅਰ ਸਿੱਖਣੀ ਨੇ 101 ਰੁਪਇਆ ਭੇਟ ਧਰ ਦੋਨੋਂ ਹੱਥ ਜੋੜ ਮੱਥਾ ਟੇਕਿਆ, ਅਰਦਾਸ ਕਰਕੇ ਕਹਾ, ਹੇ ਸੱਚੇ ਪਾਤਸ਼ਾਹ, ਅਸੀਂ ਦੋਵੇਂ ਮਰ ਗਏ ਸਾਂ। ਸਾਨੂੰ ਜਮਦੂਤਾਂ ਨੇ ਗਿੱਲੇ ਗੋਹੇ ਵਿੱਚ ਖੜ੍ਹਾ ਕਰਕੇ ਗੋਹਾ ਮੂਤ ਖਾਣੇ ਪੀਣੇ ਕੋ ਦਿੱਤਾ ਸੀ। ਅਸੀਂ ਬੜੇ ਦੁਖੀ ਹੋਏ ਸਾਂ। ਅਬ ਤੁਸੀਂ ਸਾਨੂੰ ਬਚਾਵੋ। ਬਚਨ ਹੋਇਆ, ਸ਼੍ਰੀ ਹਰਗੋਬਿੰਦ ਸਾਹਿਬ ਜੀ ਕੋ ਸੁਥਰੇ ਸ਼ਾਹ ਸਾਧ ਨੇ ਪ੍ਰਸ਼ਾਦ ਕੀਤਾ ਸੀ, ਚੌਂਕਾ ਮਿੱਟੀ ਕਾ ਦਿਆ। ਗੁਰੂ ਜੀ ਕਿਹਾ, ਸੁਥਰਿਆਂ ਇਹ ਕੀ ਕੀਤਾ ਏ? ਸੁਥਰੇ ਆਖਿਆ, ਆਪ ਦੇ ਸਿੱਖ ਹਿੰਦੂ ਪਸ਼ੂਆਂ ਦੇ ਗੋਹੇ ਦਾ ਪੋਚਾ ਪਾਉਂਦੇ ਹਨ ਲੰਗਰ ਵਿਖੇ, ਨਾਲ 13ਵੇਂ ਦਿਨ ਗੋਹਾ ਮੂਤ ਖਾਂਦੇ ਹਨ ਅਰ ਸੂਤਕ ਮੂਤਰ ਪੀ ਕੇ ਕੱਢਦੇ ਹਨ। ਤੁਸੀਂ ਗੁਰੂ ਪਰਮੇਸ਼ਰ ਰੂਪ ਹੋ ਜੀ, ਮੈਂ ਤੁਹਾਡਾ ਸਿੱਖ ਪ੍ਰੇਮੀ ਹਾਂ ਜੀ। ਇਸ ਕਾਰਨ ਮੈਂ ਪਸ਼ੂਆਂ ਦੇ ਗੋਹੇ ਨੂੰ ਹੱਥ ਨਹੀਂ ਲਗਾਇਆ। ਤਬ ਉੱਥੇ ਗੁਰੂ ਜੀ ਹੁਕਮ ਦਿੱਤਾ ਸੀ, ਹੇ ਸਿੱਖੋ, ਗੋਹੇ ਦਾ ਪੋਚਾ ਨਹੀਂ ਦੇਣਾ ਲੰਗਰ ਵਿਖੇ। ਸਿੱਖਾਂ ਪੁੱਛਿਆ, ਸੂਤਕ ਕਿਸ ਤਰ੍ਹਾਂ ਕੱਢੀਏ, ਚੌਂਕਾ ਕਿਸ ਤਰ੍ਹਾਂ ਦਈਏ? ਬਚਨ ਹੋਇਆ, ਸਿੱਖੋ, ਸਤਿਨਾਮ ਆਖ ਕੇ ਚੌਂਕਾ ਮਿੱਟੀ ਦਾ ਦਿਆ ਕਰੋ। ਦੁੱਧ, ਦਹੀਂ, ਜਲ, ਪਤਾਸੇ, ਪੰਜ ਰਤਨੀ ਦਾ ਅੰਮ੍ਰਿਤ ਬਣਾ ਕੇ ਸ੍ਰੀ ਵਾਹਿਗੁਰੂ ਆਖ ਕੇ ਪੀਓ, ਪਿਲਾਓ, ਸੂਤਕ ਨਿਕਲ ਜਾਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਕਰਵਾਉਣਾ, ਪਤਾਸੇ ਆਦਿ ਪ੍ਰਸ਼ਾਦ ਵਰਤਾਉਣਾ, ਜੇਕਰ ਨਾ ਹੋ ਸਕੇ ਤਾਂ ਗੁੜ ਵਰਤਾਉਣਾ। ਪਿਤਾ ਕਾ ਜਨਮ ਕੇ ਜਾਣੈ ਪੂਤ। ਸਿੰਘਾਂ ਭਜਨ ਵਾਲਿਆਂ ਨੂੰ ਜੋ ਰਹਿਤ ਵਿਵੇਕ ਦੇ ਸੰਯੁਕਤ ਹੋਵੇ, ਯਥਾਸ਼ਕਤ ਪ੍ਰਸਾਦ ਛਕਾਉਣਾ, ਅੰਨ ਬਸਤਰ ਵਿਹੰਗਮਾਂ ਕੋ ਦੇਣੇ। ਗੋਹੇ ਮੂਤਰ ਪੀਣੇ ਸੇ ਮੱਤ ਮਾਰੀ ਜਾਂਦੀ ਹੈ। ਸ਼ਬਦ। ਮੂਤ ਪਲੀਤੀ ਕੱਪੜ ਹੋਈ, ਦੇ ਸਾਬੁਨ ਲਈਏ ਉਹ ਧੋਈ। ਮੂਤ ਕੱਪੜੇ ਕੋ ਲੱਗੇ ਧੋ ਕੇ ਸ਼ੁੱਧ ਕਰੀਦਾ ਹੈ, ਪੀਣੇ ਸੇ ਸ਼ੁੱਧ ਨਹੀਂ ਹੋਤਾ। ਆਪਣੇ ਗੁਰੂ ਤੋਂ ਭੁੱਲ ਕੇ ਹੋਰ ਕਰਮ ਕਰਨੇ ਯੋਗ ਨਹੀਂ। ਸ਼ਬਦ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨ ਵਿਚਾਰੇ। ਜੋ ਸਭ ਮੈਂ ਏਕ ਖੁਦਾਏ, ਕਹਿਤ ਹਉ ਤਉ ਕਿਉ ਮੁਰਗੀ ਮਾਰੇ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦੋਂ ਪਰ ਭਰੋਸਾ ਨਾ ਰੱਖੋਗੇ ਤਾਂ ਤੁਸੀਂ ਦਰਗਾਹ ਮੇਂ ਸਦਾ ਝੂਠੇ ਹੋਵੋਗੇ। ਚੌਪਈ। ਸਤਿਗੁਰਾਂ ਨੇ ਕਥਾ ਸੁਣਾਈ, ਸਿੱਖਾਂ ਦੇ ਮਨ ਪੀਰ ਧਰਾਈ, ਲੇਕਰ ਆਗਿਆ ਸੰਗਤ ਧਾਈ, ਸਾਖੀ ਲਿਖੀ ਲਿਖਾਰੀ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।